ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Nabhatv ਚੈਨਲ। ਘਰ ਤੋਂ ਕੰਮ ਦੀ ਭਾਲ 'ਚ ਗਏ ਬਾਈ ਸਾਲਾ ਨੌਜਵਾਨ ਦਾ ਹੋਇਆ ਕਤਲ। ਪਰਿਵਾਰਕ ਮੈਂਬਰਾਂ ਅਤੇ ਮਾਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਨਹੀਂ ਦੇਖਿਆ ਜਾ ਰਿਹਾ ਮਾਂ ਅਤੇ ਪਰਿਵਾਰ ਧਾਹਾਂ ਮਾਰਦਾ ਹੋਇਆ। ਪਿੰਡ ਅਤੇ ਇਲਾਕੇ ਅੰਦਰ ਫੈਲੀ ਸੋਗ ਦੀ ਲਹਿਰ। ਅਸੀਂ ਗੱਲ ਕਰ ਰਹੇ ਹਾਂ ਪਿੰਡ ਢਿਲਵਾਂ ਦੀ, ਜਿੱਥੇ ਕੰਮ ਦੀ ਭਾਲ 'ਚ ਗਏ ਬਾਈ ਸਾਲਾ ਨੌਜਵਾਨ ਦਾ ਕਤਲ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਆਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾਂ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਤਾਇਆ ਜੀ ਅਤੇ ਨੰਬਰਦਾਰ ਸਰਵਨ ਸਿੰਘ ਨੇ ਦੱਸਿਆ ਕਿ ਮ੍ਰਿਤਕ ਆਕਾਸ਼ਦੀਪ ਸਿੰਘ ਦੋ ਤਿੰਨ ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਘਰ ਵਾਪਸ ਪਰਤਿਆ ਸੀ ਅਤੇ ਹੁਣ ਉਹ ਦਸ ਪੰਦਰਾਂ ਦਿਨਾਂ ਤੋਂ ਆਪਣੇ ਕਿਸੇ ਦੋਸਤ ਨਾਲ ਕੰਮ ਦੀ ਤਲਾਸ਼ ਵਿੱਚ ਚੰਡੀਗੜ੍ਹ ਗਿਆ ਹੋਇਆ ਸੀ। ਦੱਸਿਆ ਕਿ ਬੀਤੇ ਦਿਨੀ ਜ਼ੀਰਕਪੁਰ ਵਿੱਚ ਕੁਝ ਵਿਅਕਤੀਆਂ ਵੱਲੋਂ ਨੌਜਵਾਨ ਆਕਾਸ਼ਦੀਪ ਉੱਤੇ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਸੀ। ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਅਤੇ ਇਸ ਦੀ ਜਾਣਕਾਰੀ ਉਹਨਾਂ ਨੂੰ ਫੋਨ ਤੇ ਮੈਸੇਜ ਆਉਣ ਤੇ ਪ੍ਰਾਪਤ ਹੋਈ ਹੈ। ਉਹਨਾਂ ਕਿਹਾ ਕਿ ਸਾਡਾ ਪੁੱਤਰ ਬੇਰੁਜ਼ਗਾਰੀ ਦੀ ਭੇਟ ਚੜ੍ਹਿਆ ਹੈ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਮ੍ਰਿਤਕ ਨੌਜਵਾਨ ਆਕਾਸ਼ਦੀਪ ਸਿੰਘ ਦਾ ਪਿੰਡ ਢਿਲਵਾਂ ਵਿੱਚ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ?
ਮੈਂ ਉਹ ਤਾਇਆ ਜੀ।
ਕੀ ਮਾਮਲਾ ਹੈ ਜਿਹੜਾ ਜੀਰਕਪੁਰ ਜਾ ਕੇ ਡੈਥ ਹੋਈ?
ਮਾਮਲਾ ਕਾਹਦਾ ਵੀ ਵਿਚਾਰਾ ਬੇਰੁਜ਼ਗਾਰ ਸੀ, ਇੱਥੇ ਵੀ ਨੌਕਰੀਆਂ ਕੇ ਧੱਕੇ ਖਾਂਦੇ, ਦੁਕਾਨਾਂ ਤੇ ਵੀ ਜਾਂਦਾ ਰਿਹਾ, ਪਰ ਨਹੀਂ ਕਿਤੇ ਹੁਣ ਬੇਰੁਜ਼ਗਾਰ ਭੱਜਿਆ ਫਿਰਦਾ ਜੀ, ਭਾਵੇਂ ਵੀ ਕਿਤੇ ਨਾ ਕਿਤੇ ਰੋਟੀ ਦਾ ਸਾਧਨ ਮੇਰਾ ਬਣ ਜੇ। ਤੇ ਅਸੀਂ ਤੇ ਜਾਂਦੇ ਵੀ ਇੱਥੇ ਲੱਗ ਜੇ, ਉੱਥੇ ਲੱਗ ਜੇ, ਫਿਰ ਵੀ ਕਿਤੇ ਨਾ ਕਿਤੇ ਹੱਥ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਣਾ ਰੋਟੀ ਦਾ ਰੁਜ਼ਗਾਰ ਵਾਸਤੇ। ਤੁਸੀਂ ਵੀ ਫਿਰਨ ਦੇ, ਅਸੀਂ ਵੀ ਫਿਰਦੇ ਹਾਂ। ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਹੈ ਕੀ ਨਹੀਂ। ਤੇ ਹੁਣ ਉਹ ਬੰਦੇ ਦੱਸਦੇ ਫੜੇ ਨੇ। ਤੇ ਮੇਰਾ ਛੋਟਾ ਬ੍ਰਦਰ ਗਿਆ ਸੀ ਗੱਲ, ਲੰਬੜਦਾਰ ਸਾਹਿਬ ਗਏ ਸੀ ਉੱਥੇ, ਉਹਨਾਂ ਜਾ ਗੱਲਬਾਤ ਕੀਤੀ ਆ ਉਹਨਾਂ ਨੂੰ ਵੇਖੋ।
ਕੀ ਭਾਣਾ ਕੀ ਬਣਿਆ, ਕਿਵੇਂ ਲੱਗੀ?
ਆਣਾ ਹੁਣ ਵੇਖੋ ਜੀ, ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ, ਜਾਂ ਤਾਂ ਕੋਈ ਲਾਗੇ ਹੁੰਦਾ ਫਿਰ ਤੇ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ। ਹੁਣ ਅਹ, ਬੰਦਿਆਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਬੰਦੇ ਫੜੇ ਨੇ, ਇਹ ਉਹਨਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ। ਅਸੀਂ ਦੇਖੋ ਇਨਸਾਫ ਚਾਹੁੰਦੇ ਹਾਂ ਵੀ ਜਾਂ ਬੇਰੁਜ਼ਗਾਰ ਸੀ ਤੇ ਚਲੋ ਇਹਦਾ ਅਹ, ਮਸਲਾ ਸਹੀ ਹੋਣਾ ਚਾਹੀਦਾ।
ਮੈਂ ਸਰਵਣ ਸਿੰਘ ਲੰਬੜਦਾਰ, ਪਿੰਡ ਢਿਲਵਾਂ, ਥਾਣਾ ਕੋਟਲੀ ਸੂਰਤ ਮੱਲੀ। ਮਸਲਾ ਇਹ ਵੀ ਅਸੀਂ ਇੱਥੇ ਪਿੰਡ ਹਾਂ, ਸਾਨੂੰ ਮੈਸੇਜ ਆਇਆ ਵੀ ਇਹ ਮੁੰਡੇ ਨੇ ਉੱਥੇ ਕਿਸੇ ਨੇ ਸੱਟਾਂ ਲਾਤੀਆਂ ਨੇ। ਅਸੀਂ ਤ- ਤਤਕਾਲ ਹੀ ਦੋ ਚਾਰ ਸਰੀਰ, ਉਹਦੇ ਤਾਇਆ ਜੀ, ਉਹਦੇ ਬ੍ਰਦਰ, ਹੋਰ ਪਿੰਡ ਦੇ ਕੋਈ ਸੱਜਣ, ਅਸੀਂ ਉੱਥੇ ਚ- ਪਹੁੰਚੇ ਹਾਂ ਅ, ਜਿੱਥੇ ਵੀ ਚੰਡੀਗੜ੍ਹ ਵਾਰਦਾਤ ਹੋਈ ਆ, ਉਹ ਉੱਥੇ ਗਏ ਆ। ਸਾਨੂੰ ਐਸ ਐਚ ਓ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ, ਬਹੁਤ ਚੰਗੇ ਤਰੀਕੇ ਨਾਲ ਦੱਸਿਆ। ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਇੱਕ ਸੀ, ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ, ਬਹੁਤ ਉਹਨੇ ਵੀ ਸਾਡੀ ਸਹਾਇਤਾ ਕੀਤੀ ਆ। ਉੱਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਨੇ।
ਕੀ ਮਾਮਲਾ ਕੀ ਕਰਨ ਗਿਆ?
ਮਾਮਲਾ ਇਹ ਆਪਣੇ ਕੰਮ ਦੀ ਭਾਲ 'ਚ ਗਿਆ ਸੀ ਜੇ, ਬਾਹਰੋਂ ਆਇਆ ਸੀ ਜੇ, ਬੇਰੁਜ਼ਗਾਰ ਸੀ ਵਿਚਾਰਾ। ਉਹਦੇ ਖਿਆਲ ਦੇ ਵਿੱਚ ਹੀ ਮੈਂ ਚੰਡੀਗੜ੍ਹ ਜਾਵਾਂ, ਉੱਥੇ ਕੋਈ ਚੰਗਾ ਸ਼ਹਿਰ ਵਾ, ਚੰਗਾ ਕੰਮ ਮਿਲੇ। ਉੱਥੇ ਸ਼ਰਾਰਤੀ ਅਨਸਰਾਂ ਨੇ ਦੇ ਨਾਲ ਕੋਈ ਵਾਧਾ ਘਾਟਾ ਕਰਕੇ ਨਸ਼ੇ ਦੇ ਤ- ਤ- ਤਰੀਕੇ ਵਿੱਚ ਰੱਜੇ ਹੋਣਗੇ, ਮੌਕੇ ਤੇ ਫੜੇ ਵੀ ਗਏ ਆ। ਇਹ ਮੁੰਡਾ ਬਹੁਤ ਬੀਬਾ ਮੁੰਡਾ ਸੀ ਤੇ ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਦਾ ਅ, ਇਨਸਾਫ ਇਹੋ ਜਿਹਾ ਵਿਚਾਰਿਆਂ ਦਾ ਵੀ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜ਼ਰੂਰ, ਫੱਦੇ ਫੜੇ ਵੀ ਗਏ ਨੇ। ਬਾਕੀ ਵਾਹਿਗੁਰੂ ਦੀ ਅਰਦਾਸ ਕਰਨੇ ਵੀ ਇਹਦੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜੀ।